ਤੂੰ ਠਾਕੁਰ ਊਚ ਭਗਵਾਨਾ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਰਮ ਸਤਿਕਾਰਯੋਗ ਗੁਰੂ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਸਾਰੇ ਹੀ ਵਡਭਾਗੇ ਹੋ, ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਦਾ ਆਨੰਦ ਮਾਣ ਰਹੇ ਹੋ, ਜਿੱਥੇ ਆਪਣੇ ਸਮੇਂ ਔਰ ਸਵਾਸਾਂ ਨੂੰ ਸਫਲੀ ਕਰ ਰਹੇ ਹੋ, ਉੱਥੇ ਸਤਿਗੁਰਾਂ ਦੇ ਦੀਦਾਰ ਕਰਕੇ ਆਪਣੇ ਤਨ ਨੂੰ ਵੀ ਸਫਲੀ ਅਸੀਂ ਬਣਾ ਰਹੇ ਹਾਂ। ਸਤਿਗੁਰੂ ਨੇ ਕਿਰਪਾ ਕੀਤੀ ਹੈ ਸੇਵਕ ਪਰਿਵਾਰ ਦੇ ਉੱਤੇ, ਇਹ ਸੁਭਾਗਾ ਸਮਾਂ, ਖੁਸ਼ੀਆਂ ਦਾ ਸਮਾਂ ਬਖਸ਼ਿਸ਼ ਕੀਤਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਬਾਰੰਬਾਰ ਡੰਡੌਤ ਕਰਦੇ ਹਾਂ। ਸੇਵਕਾਂ ਤੇ ਬੜੀ ਰਹਿਮਤ ਕੀਤੀ ਹੈ। ਸੇਵਕਾਂ ਦੇ ਜਿਹੜੇ ਰਹਿੰਦੇ ਹੋਏ ਕਾਰਜ ਹਨ, ਆਪ ਕਿਰਪਾ ਕਰਕੇ ਉਹਨਾਂ ਨੂੰ ਸੰਪੂਰਨ ਕਰਾਉਣ। ਜਿਹੜਾ ਸਮਾਂ ਆਪਾਂ ਨੂੰ ਮਿਲਿਆ ਹੈ, ਸਮੇਂ ਵਿੱਚ ਰਹਿ ਕੇ ਗੁਰਬਾਣੀ ਦੀ ਵਿਚਾਰ ਨਾਲ ਸਾਂਝ ਪਾਵਾਂਗੇ। ਉਸ ਤੋਂ ਪਹਿਲਾਂ ਸਤਿਕਾਰਯੋਗ ਭਾਈ ਸਾਹਿਬ, ਭਾਈ ਗ੍ਰੰਥੀ ਸਾਹਿਬਾਨ ਜੋ ਜਿਨ੍ਹਾਂ ਨੇ ਹੁਣੇ ਆਪਾਂ ਨੂੰ ਗੁਰਬਾਣੀ ਦੀਆਂ ਵਿਚਾਰਾਂ ਦੁਆਰਾ ਜੋੜਿਆ, ਗੁਰਬਾਣੀ ਦੀ ਗਹਿਰਾਈ ਤੱਕ ਗੁਰਬਾਣੀ ਦੇ ਸ਼ਬਦਾਂ ਦੀ ਵਿਆਖਿਆ ਕਰਕੇ ਸਾਨੂੰ ਸਮਝਾਇਆ ਕਿ ਕਿਵੇਂ ਆਪਾਂ ਪਰਮੇਸ਼ਰ ਦੇ ਨਾਮ ਨਾਲ ਜੁੜ ਸਕਦੇ ਹਾਂ ਔਰ ਆਪਣੇ ਇਸ ਕਲਯੁਗੀ ਜੀਵਨ ਦਾ ਕਿਵੇਂ ਉਧਾਰ ਹੋ ਸਕਦਾ ਹੈ। ਆਓ ਆਪਾਂ ਸਤਿਗੁਰੂ ਜੀ ਦੇ ਪਾਵਨ ਸ਼ਬਦ ਦੀ ਵਿਚਾਰ ਕਰਕੇ ਸਮੇਂ ਵਿੱਚ ਰਹਿ ਕੇ ਸਮਾਪਤੀ ਕਰਾਂਗੇ। ਸਾਰੇ ਜਾਣੇ ਇਸ ਪਾਵਨ ਬਾਣੀ ਦੀ ਵਿਚਾਰ ਨੂੰ ਸਰਵਣ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾਉਣ ਦਾ ਯਤਨ ਕਰਾਂਗੇ। ਧੰਨ ਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਦੇ ਹਨ। ਇਹ ਜੋ ਮਨੁੱਖਾ ਤਨ ਹੈ ਸੰਸਾਰ ਦੇ ਵਿੱਚ, ਜਿੱਥੇ ਸਾਨੂੰ ਸਤਿਗੁਰੂ ਜੀ ਨੇ ਸੰਸਾਰ ਦੇ ਅਨੇਕ ਕਾਰਜ ਦਿੱਤੇ ਹਨ, ਸੰਸਾਰ ਦੇ ਵਿੱਚ ਵਿਚਰਨ ਵਾਸਤੇ ਅਨੇਕ ਸਹੂਲਤਾਂ ਸਾਧਨ ਦਿੱਤੇ ਹਨ, ਇਹਨਾਂ ਦੇ ਵਿੱਚ ਵਿਚਰਦਿਆਂ ਹੋਇਆਂ ਨਾਲ ਨਾਲ ਸਤਿਗੁਰੂ ਜੀ ਨੇ ਜਿੱਥੇ ਗ੍ਰਹਿਸਤ ਵਿੱਚ ਰਹਿਣ ਦੀ ਇਜਾਜ਼ਤ ਦਿੱਤੀ, ਉੱਥੇ ਇਹ ਵੀ ਨਾਲ ਹੁਕਮ ਕੀਤਾ ਹੈ ਕਿ ਸਿੱਖ ਨੇ ਕਿਰਤੀ ਹੋਣਾ ਹੈ, ਸਿੱਖ ਨੇ ਵੰਡ ਕੇ ਛਕਣਾ ਹੈ, ਸਿੱਖ ਨੇ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਨੂੰ ਬੜੇ ਹੀ ਇਮਾਨਦਾਰੀ ਦੇ ਨਾਲ ਹੋਣਾ ਹੈ। ਧੰਨ ਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਇੱਕ ਬਚਨ ਆਉਂਦਾ ਹੈ 669, 678 ਅੰਗ ਤੇ ਧਨਾਸਰੀ ਰਾਗ ਦੇ ਅੰਦਰ।
ਆਪਣੇ ਬਾਬਾ ਜੀ ਨੂੰ ਭੇਜ ਦਿਓ,
ਸਤਿਗੁਰੂ ਜੀ ਕਹਿੰਦੇ ਹਨ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੰਸਾਰ ਦੇ ਅੰਦਰ ਮਨੁੱਖ, ਹਰੇਕ ਮਨੁੱਖ ਦੀ ਇਹ ਆਸ਼ਾ, ਇਹ ਇੱਛਾ ਹੁੰਦੀ ਹੈ ਕਿ ਮੇਰੀਆਂ ਮਨ ਦੀਆਂ ਮੁਰਾਦਾਂ, ਮੇਰੀਆਂ ਆਸਾਵਾਂ ਪੂਰੀਆਂ ਹੋ ਜਾਣ। ਹਰੇਕ ਪੱਖ ਵੇਖੋ, ਆਪਾਂ ਪੱਖ ਤੋਂ ਵੇਖੀਏ, ਛੋਟਾ ਜਿਹੜਾ ਜਿਵੇਂ ਦੀ ਸੋਚ ਰੱਖਣ ਵਾਲਾ ਮਨੁੱਖ ਹੈ, ਉਹ ਉਵੇਂ ਦੀ ਆਸ ਰੱਖਦਾ ਹੈ। ਪਰ ਧੰਨ ਗੁਰੂ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਸਤਿਗੁਰੂ ਜੀ ਕਹਿੰਦੇ ਹਨ, ਐ ਮਨੁੱਖ, ਸੰਸਾਰ ਦੇ ਅੰਦਰ ਰਹਿੰਦਿਆਂ ਹੋਇਆਂ ਮਨੁੱਖਾ ਤਨ ਨੂੰ ਸਫਲ ਜ਼ਰੂਰ ਬਣਾਈਂ, ਜਿਸ ਦੇ ਕਾਰਜ ਵਾਸਤੇ ਤੂੰ ਇਸ ਸੰਸਾਰ ਵਿੱਚ ਆਇਆ ਹੈ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਊਜਲ ਹੋਈਐ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਸਾਨੂੰ ਇਹ ਤਾਕੀਦ ਕੀਤੀ ਹੈ ਕਿ ਸੰਸਾਰ ਵਿੱਚ ਰਹਿ ਕੇ, ਬੱਚਿਆਂ ਵਿੱਚ ਰਹਿੰਦਿਆਂ ਹੋਇਆਂ, ਖੁਸ਼ੀਆਂ ਮਨਾਉਂਦਿਆਂ ਹੋਇਆਂ, ਪਰਿਵਾਰ ਦੀਆਂ ਹਰ ਲੋੜਾਂ ਨੂੰ ਪੂਰੀਆਂ ਕਰਦਿਆਂ ਹੋਇਆਂ ਉਸ ਪਤੀ ਪਰਮੇਸ਼ਰ ਪਰਮਾਤਮਾ ਨੂੰ ਨਾ ਭੁੱਲੀਂ, ਜਿਸ ਪਰਮੇਸ਼ਰ ਨੇ ਤੈਨੂੰ ਧੀਆਂ ਪੁੱਤਰ ਦਿੱਤੇ ਹਨ, ਜਿਸ ਪਰਮੇਸ਼ਰ ਨੇ ਤੈਨੂੰ ਸਾਰੇ ਸੁੱਖ ਸਹੂਲਤਾਂ ਦਿੱਤੀਆਂ ਹਨ, ਉਸ ਵਾਹਿਗੁਰੂ ਨੂੰ ਨਾ ਭੁੱਲੀਂ। ਜੇ ਉਸ ਨੂੰ ਭੁੱਲ ਗਿਆ ਤੇ ਸੁੱਖ ਤਾਂ ਪ੍ਰਾਪਤ ਹੋਇਆ, ਪਰ ਸੁੱਖ ਥੋੜੇ ਸਮੇਂ ਵਾਸਤੇ ਆਏਗਾ, ਫਿਰ ਚਲਾ ਜਾਏਗਾ। ਤੇ ਜੇ ਉਸ ਦੇ ਨਾਮ ਵਿੱਚ ਜੁੜ ਜਾਏਗਾ, ਜ਼ਿੰਦਗੀ ਵਿੱਚੋਂ ਸਾਰੇ ਦੁੱਖ ਰੋਗ ਦੂਰ ਹੋ ਜਾਣਗੇ। ਸਤਿਗੁਰੂ ਕਿਰਪਾ ਕਰਦੇ, ਕਹਿੰਦੇ, ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਊਜਲ ਹੋਈਐ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਹਲਤ ਤੋਂ ਭਾਵ ਇਹ ਪਰਲੋਕ, ਮਾਤ ਲੋਕ, ਪਲਤ ਤੋਂ ਭਾਵ ਪਰਲੋਕ। ਇੱਥੇ ਵੀ ਮੁਖ ਉਜਲ ਹੋ ਜਾਏਗਾ, ਉਸ ਪਰਮੇਸ਼ਰ ਦੀ ਦਰਗਾਹ ਵਿੱਚ ਵੀ ਮੁਖ ਉਜਲ ਹੋਏਗਾ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲਿ। ਜਿਨ੍ਹਾਂ ਨੇ ਸੰਸਾਰ ਵਿੱਚ ਰਹਿ ਕੇ ਪਰਮੇਸ਼ਰ ਦੇ ਨਾਮ ਦੀ ਕਮਾਈ ਕੀਤੀ, ਸੇਵਾ ਕੀਤੀ ਹੈ, ਉਹਨਾਂ ਨੇ ਇਸ ਸੰਸਾਰ ਦੇ ਵਿੱਚੋਂ ਸਤਿਗੁਰੂ ਦੇ ਦਰ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਮਾਣ ਪ੍ਰਾਪਤ ਕੀਤਾ ਹੈ। ਤੇ ਸੱਤ ਦਾ ਨਾਮ ਜਿਹੜਾ ਹਮੇਸ਼ਾ ਰਹਿਣ ਵਾਲਾ ਹੈ, ਜਿਹੜਾ ਹਮੇਸ਼ਾ ਇਸ ਜੁਗਾਂ ਜੁਗਾਂਤਰਾਂ ਤੱਕ ਨਹੀਂ, ਸ਼ੁਰੂ ਤੋਂ ਲੈ ਕੇ ਜੁਗਾਂ ਵਿੱਚ ਵੀ ਰਿਹਾ, ਅੱਜ ਵੀ ਹੈ, ਆਉਣ ਵਾਲਾ ਜਿਹੜਾ ਸਮਾਂ ਹੈ ਉਸ ਦੇ ਵਿੱਚ ਵੀ ਇਹ ਨਾਮ ਜਿਹੜਾ ਸੱਚ ਹੈ, ਇਹਦੇ ਨਾਲ ਜੁੜਨਾ ਕਰ, ਤਾਂ ਕਿ ਇਹ ਸਾਡਾ ਮਨੁੱਖਾ ਜਨਮ ਜਿਹੜਾ ਹੈ ਇਹ ਸਫਲੀ ਹੋ ਜਾਏ। ਇਸ ਕਲਯੁਗ ਦੇ ਅੰਦਰ ਪ੍ਰੇਮਾ ਭਗਤੀ, ਪਰਮੇਸ਼ਰ ਦੀ ਭਗਤੀ ਜਿਹੜੀ ਹੈ, ਇਸ ਦੇ ਨਾਲ ਜੁੜਨਾ ਬਹੁਤ ਹੀ ਸਤਿਗੁਰੂ ਜੀ ਨੇ ਸਾਨੂੰ ਬਾਰ-ਬਾਰ ਇਹ ਤਾਕੀਦ ਕੀਤੀ ਹੈ। ਤੇ ਕਹਿੰਦੇ ਜੇ ਨਾਮ ਜਪਣ ਲੱਗ ਜਾਏਗਾ, ਥੋੜਾ ਸਮਾਂ ਵੀ ਪਰਿਵਾਰ ਵਿੱਚ ਰਹਿੰਦਿਆਂ ਹੋਇਆਂ ਵੀ, ਬੱਚਿਆਂ ਵਿੱਚ ਰਹਿੰਦਿਆਂ ਹੋਇਆਂ ਵੀ ਜੇ ਪਰਮੇਸ਼ਰ ਦੀ ਸਿਫਤ ਸਲਾਹ ਕਰਨ ਲੱਗ ਜਾਏਗਾ, ਤੇ ਕਹਿੰਦੇ ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਰੋਜ਼ ਧਿਆਉਣਾ ਹੈ, ਪਰਮੇਸ਼ਰ ਦਾ ਨਾਮ ਰੋਜ਼ ਜਪਣਾ ਹੈ। ਲੇਖੇ ਕਰਕੇ ਨਹੀਂ ਜਪਣਾ ਵੀ ਇੱਕ ਹਫ਼ਤਾ ਜਪ ਲਿਆ ਜਾਂ 2 ਹਫ਼ਤੇ ਜਪ ਲਿਆ, ਬਹੁਤ ਹੋ ਗਿਆ। ਕਿਉਂਕਿ ਜਿਸ ਨੇ ਸਾਨੂੰ ਇੰਨੇ ਕੀਮਤੀ ਸਵਾਸ ਦਿੱਤੇ ਨੇ, ਉਹ ਬਿਨਾਂ ਹਿਸਾਬ ਕਿਤਾਬ ਤੋਂ ਉਸਨੇ ਸਾਨੂੰ ਸਵਾਸ ਦਿੱਤੇ ਹਨ, ਨੇਤਰ ਦਿੱਤੇ ਹਨ, ਹੱਥ ਪੈਰ ਤੇ ਸੋਹਣਾ ਸਰੀਰ ਦਿੱਤਾ ਹੈ, ਉਹ ਹਿਸਾਬ ਕਿਤਾਬ ਨਹੀਂ ਲਾਉਂਦਾ ਸਾਡੇ ਨਾਲ। ਉਸ ਦੀ ਬੰਦਗੀ ਕਰਨ ਵਾਸਤੇ, ਉਸ ਦਾ ਸਿਮਰਨਾ ਕਰਨ ਵਾਸਤੇ ਸਾਨੂੰ ਕਦੀ ਵੀ ਇਹ ਚਿੱਤ ਚੇਤੇ ਵਿੱਚ ਵੀ ਨਹੀਂ ਰੱਖਣਾ ਚਾਹੀਦਾ ਹੈ। ਉਹਦਾ ਨਾਮ ਜਪਣ ਵਾਸਤੇ ਸਾਡੇ ਮਨ ਅੰਦਰ ਪ੍ਰੇਮ ਹੋਣਾ ਜ਼ਰੂਰੀ ਹੈ। ਪ੍ਰੇਮ ਤੋਂ ਬਿਨਾਂ ਭਗਤੀ ਨਹੀਂ ਹੁੰਦੀ, ਸ਼ਰਧਾ ਤੋਂ ਬਿਨਾਂ, ਭਾਵ ਤੋਂ ਬਿਨਾਂ। ਸਤਿਗੁਰੂ ਬਾਣੀ ਵਿੱਚ ਵੀ ਕਹਿੰਦੇ ਹਨ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਗੁਰਬਾਣੀ ਨਾਲ ਪਿਆਰ ਕੀਤਾ ਹੈ, ਜਿਨ੍ਹਾਂ ਨੇ ਵਾਹਿਗੁਰੂ ਨਾਮ ਸਿਮਰਨ ਨਾਲ ਮਨੋਂ ਪਿਆਰ ਕੀਤਾ ਹੈ, ਸੰਗਤ ਦੇ ਵਿੱਚ ਆ ਕੇ ਆਪਣੇ ਮਨ ਨੂੰ ਗੁਰੂ ਦੇ ਅੱਗੇ ਭੇਟ ਕਰ ਦਿੱਤਾ ਹੈ, ਸੱਚ ਜਾਣਿਓ ਉਹਨਾਂ ਦੇ ਬੇੜੇ ਪਾਰ ਹੋ ਗਏ। ਆਪ ਜੀ ਨੂੰ ਇੱਕ ਗਾਥਾ ਸੁਣਾ ਕੇ ਸ਼ਬਦ ਦੀ ਵਿਆਖਿਆ ਸੰਪੰਨ ਕਰਾਂਗੇ। ਧੰਨ ਗੁਰੂ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਉਹ ਬਾਬੇ ਬਕਾਲੇ ਦੀ ਧਰਤੀ ਤੋਂ ਗੁਜ਼ਰ ਰਹੇ ਸਨ। ਉੱਥੇ ਇੱਕ ਗਰੀਬਣੀ ਜਿਹੀ ਮਾਤਾ ਸੀ, ਜਿਸ ਦਾ ਨਾਮ ਸੀ ਮਾਤਾ ਸੰਤੀ। ਇਤਿਹਾਸ ਜ਼ਿਕਰ ਕਰਦਾ ਹੈ, ਉਸ ਦਾ ਨਾਮ ਸੀ ਮਾਤਾ ਸੰਤੀ ਤੇ ਉਹ ਇੱਕ ਝੁੱਗੀ ਵਿੱਚ ਰਹਿੰਦੀ ਸੀ, ਬਹੁਤ ਹੀ ਗਰੀਬ ਸੀ ਤੇ ਉਸ ਦੇ ਕੋਲ ਇੱਕ ਹੀ ਪੁੱਤਰ ਸੀ। ਉਹਦਾ ਪੁੱਤਰ ਜਿਹੜਾ ਸੀ, ਉਹ ਕਿਸੇ ਕੰਮ ਕਾਜ ਦੇ ਵਿੱਚ ਜਿਵੇਂ ਜਾਂਦਾ ਸੀ, ਸਾਰਾ ਦਿਨ।